ਗਿਣਤੀ ਦੇ ਵਿੱਚ ਸਾਰੇ, ਕੀ ਕਾਰਨ ਹੈ ਜੀ?
ਪੰਜਾਬ ਦੀ ਸਰਕਾਰ ਜਿਹੜੀ ਆ, ਉਹ ਜਨਤੰਤਰ ਦੀ ਹੱਤਿਆ ਤੇ ਉਤਰ ਆਈ। ਸਰਕਾਰਾਂ ਜਨਤਾ ਦੇ ਦੁੱਖਾਂ ਦਾ ਹੱਲ ਕਰਨ ਲਈ ਬਣਾਈਆਂ ਜਾਂਦੀਆਂ, ਨਾ ਕਿ ਜਨਤਾ ਲਈ ਦੁੱਖ ਪੈਦਾ ਕਰਨ ਲਈ। ਰਹੀਮਪੁਰ ਮਹੱਲਾ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਘਰ 1992 ਦੇ, 90 ਦੇ ਪਲਾਟ ਖਰੀਦ ਕੇ ਆ, ਮੇਰੇ ਕੋਲ ਰਜਿਸਟਰੀਆਂ ਬਣੇ ਹੋਏ ਆ, ਰਜਿਸਟਰੀਆਂ ਉਹਨਾਂ ਦੇ ਨਾਮ ਤੇ ਆ, ਮੀਟਰ ਨਾਮ ਤੇ ਆ, ਬਿਜਲੀ ਦੇ ਕਨੈਕਸ਼ਨ, ਪਾਣੀ ਦੇ ਕਨੈਕਸ਼ਨ, ਔਰ ਉਹਨਾਂ ਦੇ ਘਰਾਂ ਨੂੰ ਤੋੜਨੇ ਦੇ ਇੰਪਰੂਵਮੈਂਟ ਟਰਸਟ ਨੇ ਨੋਟਿਸ ਲਗਾ ਦਿੱਤੇ ਕੱਲ 20 ਤਰੀਕ ਨੂੰ। 20 ਨੂੰ ਨੋਟਿਸ ਲਾਇਆ ਕਿ 21 ਤਰੀਕ ਨੂੰ ਤੁਹਾਡੇ ਘਰ ਤੋੜ ਦਿੱਤੇ ਜਾਓ, ਰਾਤੋਂ ਰਾਤ ਖਾਲੀ ਕਰ ਦਿਓ। ਸੋ ਇਹ ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਦੇ ਅੰਦਰ ਔਰੰਗਜ਼ੇਬ ਦੀ ਰੂਹ ਪ੍ਰਵੇਸ਼ ਕਰ ਗਈ, ਬੇਅੰਤ ਸਿੰਘ ਦੀ ਰੂਹ ਪ੍ਰਵੇਸ਼ ਕਰ ਗਈ। ਇਹਦੇ ਅੰਦਰ ਲੋਕਤੰਤਰ ਨਾਂ ਦੀ ਕੋਈ ਚੀਜ਼ ਬਚੀ ਨਹੀਂ ਹੈ। ਐਸਾ ਜਾਬਰ, ਕਾਫਰ, ਗੈਰ ਜ਼ਿੰਮੇਵਾਰ ਰਵੱਈਆ ਪੰਜਾਬ ਦੇ ਅੰਦਰ। ਜਿਹੜਾ ਬੰਦਾ ਇਹ ਗੀਤ ਗਾਉਂਦਾ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਔਰ ਉਹ ਕੰਮੀਆਂ ਦੇ ਘਰ ਢਾਣ ਦੇ ਲਈ JCB, ਬਲਡੋਜ਼ਰ, ਪੁਲਿਸ ਲਗਾਉਂਦਾ, ਐਸੇ ਵਿਵਹਾਰ ਦੀ ਬਹੁਜਨ ਸਮਾਜ ਪਾਰਟੀ ਨਿੰਦਾ ਕਰਦੀ ਹੈ। ਔਰ ਅਸੀਂ ਸਰਕਾਰ ਨੂੰ, ਸ਼ਾਸਨ ਨੂੰ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਕਿ ਉਹ ਆਪਣੇ ਇਸ ਜਾਬਰ ਰਵੱਈਏ 'ਚ ਬਦਲਾਅ ਕਰੇ। ਬਹੁਜਨ ਸਮਾਜ ਪਾਰਟੀ ਗਰੀਬਾਂ ਦੀ ਪਿੱਠ ਤੇ ਆ। ਅਸੀਂ ਪੰਜਾਬ ਦਾ ਉਜਾੜਾ ਰੋਕਣੇ ਲਈ ਪੰਜਾਬ ਸੰਭਾਲੋ ਮੁਹਿੰਮ 15 ਮਾਰਚ ਨੂੰ ਸ਼ੁਰੂ ਕਰ ਚੁੱਕੇ। ਪੰਜਾਬ ਦੀ ਸਰਕਾਰ ਨੇ ਪੰਜਾਬ ਨੂੰ ਉਜਾੜਨ ਦਾ ਕੰਮ ਵੈਸੇ ਤਾਂ 78 ਸਾਲਾਂ ਦੇ ਹੁਕਮਰਾਨਾਂ ਨੇ ਜਾਰੀ ਰੱਖਿਆ, ਲੇਕਿਨ ਇਹ ਸਰਕਾਰ ਵੀ ਉਸੇ ਹੀ ਲੀਹਾਂ ਤੇ ਚੱਲ ਪਈ ਆ। ਡਰੱਗ ਮਾਫੀਆ ਬੇਖੌਫ ਡਰੱਗ ਦੀ ਹੋਮ ਡਿਲੀਵਰੀ ਕਰ ਰਿਹਾ, ਧਾਰਮਿਕ ਸਥਾਨਾਂ ਦੇ ਮੂਹਰੇ ਸ਼ਰਾਬ ਦੇ ਠੇਕੇ ਖੋਲ੍ਹੇ ਜਾ ਰਹੇ, ਗਰੀਬਾਂ ਦੇ ਮੁਹੱਲਿਆਂ 'ਚ ਨਜਾਇਜ਼ ਸ਼ਰਾਬ ਦੀਆਂ ਦੁਕਾਨਾਂ ਖੁਲ੍ਹਾਈਆਂ ਜਾ ਰਹੀਆਂ। ਮੈਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪੁਲਿਸ ਕਪਤਾਨ ਦੀ ਗੂੜ੍ਹੀ ਨੀਂਦੇ ਜਿਹੜਾ ਸੁੱਤਾ ਪਿਆ, ਮੈਂ ਉਹਦੀ ਵੀ ਨੀਂਦ ਖੋਲ੍ਹਣੀ ਚਾਹੁੰਦਾ ਹਾਂ ਕਿ ਇਹ ਨਜਾਇਜ਼ ਦੁਕਾਨਾਂ ਪਿੰਡਾਂ ਦੇ ਵਿੱਚ ਬੰਦ ਕਰਾਈਆਂ ਜਾਣ। ਕੋਈ ਤਰਨ ਤਾਰਨ ਵਰਗੀ ਘਟਨਾ ਇੱਥੇ ਅਣਹੋਣੀ ਨਾ ਵਾਪਰੇ। ਤੋ ਅਗਰ ਕੁਝ ਐਸਾ ਵਾਪਰੇਗਾ ਤੋ ਜ਼ਿਲ੍ਹਾ ਪੁਲਿਸ ਮੁਖੀ ਇੱਕ ਨੰਬਰ ਤੇ ਉਸ ਪਾਪ ਦਾ ਭਾਗੀਦਾਰ ਹੋਏਗਾ ਔਰ ਜ਼ਿਲ੍ਹਾ ਪੁਲਿਸ ਮੁਖੀ ਨੂੰ ਉਹ ਪਾਪ ਭੁਗਤਣਾ ਪਏਗਾ।
ਅਸੀਂ ਫਿਰ ਇੱਕ ਵਾਰ ਡਿਪਟੀ ਕਮਿਸ਼ਨਰ ਨੂੰ, ਪੁਲਿਸ ਕਪਤਾਨ ਨੂੰ, ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਘਰ ਤੋੜਨ ਦਾ, ਮਾਲਕੀ ਵਾਲੇ ਘਰ ਤੋੜਨ ਦਾ ਜਿਹੜਾ ਤੁਸੀਂ ਨੋਟਿਸ ਦਿੱਤਾ, ਇਹਨੂੰ ਤੁਰੰਤ ਵਾਪਸ ਲਓ। ਪੰਜਾਬ ਦਾ ਉਜਾੜਾ ਬੀਐਸਪੀ ਬਰਦਾਸ਼ਤ ਨਹੀਂ ਕਰੇਗੀ ਔਰ 22 ਤਰੀਕ ਨੂੰ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੋਧ 'ਚ ਬਹੁਜਨ ਸਮਾਜ ਪਾਰਟੀ ਸੜਕਾਂ ਤੇ ਹੈ। ਜਿਹੜਾ ਮਜੀਠੇ 'ਚ 27 ਲੋਕ ਪੰਜਾਬ ਸਰਕਾਰ ਦੀ ਜ਼ਹਿਰੀਲੀ ਸ਼ਰਾਬ ਪਿਲਾਉਣ ਵਾਲੀ ਨੀਤੀ ਦੀ ਭੇਂਟ ਚੜ੍ਹੇ ਆ, ਤਾਂ ਬਹੁਜਨ ਸਮਾਜ ਪਾਰਟੀ ਉਹਦੇ ਖਿਲਾਫ ਔਰ ਚਿੱਟੇ ਦੀ ਹੋਮ ਡਿਲੀਵਰੀ ਦੇ ਖਿਲਾਫ ਸਾਡਾ ਕੱਲ੍ਹ ਨੂੰ ਇੱਕ ਦਿਨਾਂ ਦਾ ਅੰਦੋਲਨ ਆ। ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਓ, ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ, ਇਹਦੀ ਸ਼ਕਤੀ ਬਣੋ, ਇਹਨੂੰ ਆਸ਼ੀਰਵਾਦ ਦਿਓ।
ਸਰ, ਜਿਵੇਂ ਕਿ ਕਿਹਾ ਸਰਕਾਰ ਲੋਕਾਂ ਦੀ ਭਲਾਈ ਵਾਸਤੇ ਹੈ, ਪਰ ਇਹ ਘਰਾਂ ਨੂੰ ਲੋਕਾਂ ਨੂੰ ਬੇਘਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਜੇਕਰ ਇਹਦਾ ਹੱਲ ਨਹੀਂ ਹੁੰਦਾ, ਅਗਲਾ ਸਟੈਪ ਜਿਹੜਾ ਕਿ ਕੀ ਚੱਕਿਆ ਜਾਵੇਗਾ?
ਦੇਖੋ, ਬਹੁਜਨ ਸਮਾਜ ਪਾਰਟੀ ਜਨਤਾ 'ਚ ਜਾਏਗੀ। ਅਸੀਂ ਇੱਕ ਲੋਕ ਲਹਿਰ ਖੜ੍ਹੀ ਕਰਾਂਗੇ ਸਰਕਾਰ ਦੇ ਇਸ ਜ਼ਬਰ ਦੇ ਵਿਰੁੱਧ ਔਰ ਉਹ ਲੋਕ ਲਹਿਰ ਖੜ੍ਹੀ ਕਰਕੇ ਹੀ ਸਰਕਾਰ ਨੂੰ ਆਪਣੀ ਨੀਅਤ ਔਰ ਨੀਤੀ 'ਚ ਬਦਲਾਅ ਕਰਨ ਲਈ ਮਜਬੂਰ ਕਰਾਂਗੇ।
ਤੇ ਸਰ, ਅਫਸਰਾਂ ਵੱਲੋਂ ਕਿਹਾ ਗਿਆ ਕਿ ਜੇਕਰ ਘਰ ਦੇ ਵਿੱਚ ਦਖਲਅੰਦਾਜ਼ੀ ਕੀਤੀ ਗਈ, ਉਹਨਾਂ ਦੇ ਪਰਚੇ ਵੀ ਦਰਜ ਕੀਤਾ ਜਾਊਗਾ।
ਅਬ ਸਰਕਾਰਾਂ ਪਰਚੇ ਦਰਜ ਕਰ ਸਕਦੀਆਂ ਨਾ। ਅਸੀਂ ਇਤਿਹਾਸ ਦੇ ਵਿੱਚ ਉਹ ਹੁਕਮਰਾਨ ਵੀ ਦੇਖੇ ਆ ਜਿਨ੍ਹਾਂ ਨੇ ਸੁਕਰਾਤ ਨੂੰ ਜ਼ਹਿਰ ਪਿਲਾਤੀ ਕਿ ਤੂੰ ਝੂਠ ਬੋਲ, ਜੇ ਸੱਚ ਬੋਲੇਗਾ ਤਾਂ ਫਿਰ ਤੈਨੂੰ ਜ਼ਹਿਰ ਦਾ ਪਿਆਲਾ ਪੀਣਾ ਪੈਣਾ। ਜੇ ਸੁਕਰਾਤ ਝੂਠ ਬੋਲ ਦਿੰਦਾ ਤੇ ਉਹਨੇ ਉਸੇ ਦਿਨ ਮਰ ਜਾਣਾ ਸੀ, ਲੇਕਿਨ ਉਹਨੇ ਜ਼ਹਿਰ ਦਾ ਪਿਆਲਾ ਪੀਤਾ, ਝੂਠ ਨਹੀਂ ਬੋਲਿਆ, ਉਹ ਅੱਜ ਤੱਕ ਜਿੰਦਾ ਹੈ। ਤੋ ਸਰਕਾਰਾਂ ਦਾ ਜ਼ਬਰ ਗੁਰੂ ਅਰਜਨ ਨੇ ਸਹਿਆ, ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ, ਲੇਕਿਨ ਗੁਰੂ ਅਰਜਨ ਜਿੰਦਾ ਹੈ। ਸਰਕਾਰਾਂ ਦਾ ਜ਼ਬਰ ਛੋਟੇ ਸਾਹਿਬਜ਼ਾਦਿਆਂ ਨੇ ਸਹਿਆ, ਨੀਹਾਂ ਵਿੱਚ ਰੱਖ ਕੇ ਦੀਵਾਰਾਂ ਉਸਾਰ ਦਿੱਤੀਆਂ। ਸਰਕਾਰਾਂ ਦਾ ਜ਼ਬਰ ਗੁਰੂ ਤੇਗ ਬਹਾਦਰ ਨੇ ਸਹਿਆ, ਚਾਂਦਨੀ ਚੌਂਕ ਵਿੱਚ ਸਿਰ ਔਰ ਧੜ ਅਲੱਗ ਕਰ ਦਿੱਤਾ। ਭਗਵੰਤ ਮਾਨ ਜੀ ਪਰਚੇ ਦਰਜ ਕਰ ਲੈਣ, ਜੇਲ੍ਹਾਂ 'ਚ ਸੁੱਟ ਲੈਣ, ਪੰਜਾਬ ਸੰਭਾਲਣੇ ਲਈ, ਜਵਾਨੀ ਬਚਾਉਣ ਲਈ, ਡਰੱਗ ਮਾਫੀਏ ਦੇ ਖਾਤਮੇ ਲਈ, ਗਰੀਬਾਂ ਦੇ ਘਰ ਬਚਾਉਣ ਲਈ, ਗਰੀਬਾਂ ਨੂੰ ਜ਼ਮੀਨਾਂ ਦੀ ਮਾਲਕੀ ਹੱਕ ਦਿਵਾਉਣ ਲਈ ਬਹੁਜਨ ਸਮਾਜ ਪਾਰਟੀ ਕਿਸੇ ਵੀ ਕੁਰਬਾਨੀ ਦੇ ਲਈ ਤਿਆਰ ਖੜ੍ਹੀ ਹੈ। ਗਰੀਬਾਂ ਦਾ ਉਜਾੜਾ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ।
ਤੇ ਸਰ, ਉਹਨਾਂ ਨੇ ਕਿਹਾ ਕਿ ਅਸੀਂ ਫਿਰ ਦੁਬਾਰਾ ਆਵਾਂਗੇ, ਫਿਰ ਪੀਲਾ ਪੰਜਾ ਜਿਹੜਾ ਗਰੀਬਾਂ ਦੇ ਘਰ 'ਤੇ ਚੱਲੇਗਾ।
ਦੇਖੋ, ਪੀਲਾ ਪੰਜਾ ਦਿੱਲੀ ਦੀ ਸਰਕਾਰ ਨੇ ਚਲਾਇਆ ਸੀ ਨਹਿਰ ਕੱਢਣੇ ਲਈ, ਲੇਕਿਨ ਲੋਕ ਸ਼ਕਤੀ ਦੇ ਵਿੱਚ ਇੰਨੀ ਕੁ ਤਾਕਤ ਹੁੰਦੀ ਹੈ ਕਿ ਉਹ ਸਾਰੇ ਪੰਜੇ ਤੋੜ ਦਿੰਦੀ ਹੈ, ਨਹਿਰ ਨਿਕਲੀ ਨਹੀਂ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਜੇ ਪੰਜਾਬ ਦੇ ਲੋਕ ਕੇਂਦਰ ਦੀ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਭੰਨ ਸਕਦੇ ਆ, ਤਾਂ ਪੰਜਾਬ ਸਰਕਾਰ ਦੇ ਪੀਲੇ ਪੰਜੇ ਦੇ ਨੱਕ ਨੂੰ ਵੀ ਭੰਨ ਸਕਦੇ।
ਜ਼ਬਰ ਦੀ ਇੰਤਹਾ ਜਦੋਂ ਹੁੰਦੀ ਆ, ਫਿਰ ਜਨਤਾ ਸੜਕਾਂ ਤੇ ਆਉਂਦੀ ਹੈ। ਅਸੀਂ ਬਹੁਜਨ ਸਮਾਜ ਪਾਰਟੀ ਹਮੇਸ਼ਾ ਅਮਨ ਸ਼ਾਂਤਮਈ ਅੰਦੋਲਨ ਦੇ ਹੱਕ ਵਿੱਚ ਵਾ, ਪਰ ਅਮਨ ਔਰ ਸ਼ਾਂਤੀ ਦੇ ਉੱਪਰ ਪਹਿਰਾ ਦਿੰਦੇ ਹੋਏ ਸੰਗਤਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਕੋਈ ਵੀ ਕੁਰਬਾਨੀ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਊਗਾ। ਵਿਧਾਇਕ ਜੀ ਦੇ ਨਾਲ।
ਵੱਲੋਂ ਹੁਸ਼ਿਆਰਪੁਰ ਦੇ ਅੰਦਰ ਜੋ ਜਿਨ੍ਹਾਂ ਲੋਕਾਂ ਕੋਲ ਮਲਕੀਅਤ ਦੇ ਹੱਕ ਸੀ, ਰਜਿਸਟਰੀਆਂ ਸੀ, ਉਹਨਾਂ ਦੇ ਘਰ ਅੱਜ ਸਵੇਰੇ ਢਾਉਣ ਦਾ ਜਿਹੜੀ JCB ਜਾਂ ਪ੍ਰਸ਼ਾਸਨ ਆਇਆ, ਤਾਂ ਮੈਂ ਧੰਨਵਾਦੀ ਹਾਂ ਬਹੁਜਨ ਸਮਾਜ ਪਾਰਟੀ ਦੀ ਜ਼ਿਲ੍ਹਾ ਯੂਨਿਟ ਦਾ, ਜਿਨ੍ਹਾਂ ਨੇ ਅੱਗੇ ਹੋ ਕੇ ਜਿਹੜੇ ਆ ਆਮ ਲੋਕਾਂ ਦੇ ਘਰ ਬਚਾਏ। ਮੈਂ ਸਰਕਾਰ ਨੂੰ ਇਹ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਅੰਦਰ, ਜਿਸ ਤਰ੍ਹਾਂ ਕਰੀਮਪੁਰੀ ਜੀ ਨੇ ਦੱਸਿਆ ਕਿ ਨਹਿਰ ਕੱਢਣ ਦਾ ਖਮਿਆਜਾ ਪੰਜਾਬ ਨੂੰ 10 ਸਾਲ ਭੁਗਤਣਾ ਪਿਆ, ਇਸ ਕਰਕੇ ਆਪਾਂ ਲੋਕਾਂ ਨੂੰ ਇੰਨਾ ਨਾ ਸਤਾਈਏ ਕਿ ਲੋਕ ਤਾਂ ਪਹਿਲਾਂ ਹੀ ਵੱਡੀ ਪੱਧਰ ਤੇ ਤੁਹਾਡੇ ਖਿਲਾਫ ਤਿਆਰ ਹੋਏ ਆ। ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਤੁਹਾਨੂੰ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਗੇ। ਔਰ ਜਿਹੜੇ ਲੋਕ ਹੈ ਜਿਨ੍ਹਾਂ ਦੇ ਆਪਾਂ ਘਰ ਢਾਣ ਜਾ ਰਹੇ ਹਾਂ, ਆਪਾਂ ਲੋਕਾਂ ਨਾਲ ਵਾਅਦਾ ਕਰਕੇ ਆਏ ਸੀ ਵੀ ਅਸੀਂ ਬੇਘਰਿਆਂ ਨੂੰ ਘਰ ਦੇਵਾਂਗੇ, ਬੇਰੁਜ਼ਗਾਰਾਂ ਨੂੰ ਨੌਕਰੀ ਦੇਵਾਂਗੇ ਔਰ ਬੇਜ਼ਮੀਨਾਂ ਨੂੰ ਜ਼ਮੀਨ ਦੇਵਾਂਗੇ, ਪਰ ਆਪਾਂ ਪਿਛਲੇ 3 ਸਾਲਾਂ ਦੇ ਅੰਦਰ ਜਿਹੜਾ ਲੋਕਾਂ ਨੂੰ ਕੁੱਟਿਆ ਔਰ ਲੁੱਟਿਆ, ਆਪਣੇ ਵਾਅਦਿਆਂ ਤੋਂ ਭੱਜੇ ਆ। ਇਹ ਮਾਮਲਾ ਅਸੀਂ ਜਿਹੜਾ ਹੁਸ਼ਿਆਰਪੁਰ ਦਾ ਪੰਜਾਬ ਦੀ ਵਿਧਾਨ ਸਭਾ, ਪ੍ਰਧਾਨ ਪੰਜਾਬ ਦੀ ਵੈਲਫੇਅਰ ਕਮੇਟੀ ਦੇ ਅੰਦਰ ਵੀ ਲੈ ਕੇ ਜਾਵਾਂਗੇ। ਔਰ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ ਤਾਂ ਜੋ ਅਜਿਹੀਆਂ ਸਰਕਾਰਾਂ ਨੂੰ ਭਜਾਈਏ ਔਰ ਬਹੁਜਨ ਸਮਾਜ ਪਾਰਟੀ ਦਾ ਰਾਜ ਲਿਆਈਏ। ਤੁਹਾਡਾ ਧੰਨਵਾਦ। ਜੈ ਭੀਮ, ਜੈ ਭਾਰਤ।
Thank you.